ਆਜੋ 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 ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਤੇ ਧਰੂ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਤਾਂ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰ ਨਾਲੋਂ ਸਾਨੂੰ ਚੱਕ ਕੇ ਰਹੇ ਹੁੰਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਹੋਂ ਸਾਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਹੈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਹੈ ਮੈਂ ਜਿੰਨੇ ਧੰਨਵਾਦ ਕਰਦਾ ਇੰਸਰ ਭਾਈ ਜੀ ਦਾ ਕਿ ਇਹਨੇ ਮੈਨੂੰ ਅੰਮ੍ਰਿਤ ਜੜਤ ਸਮਝਿਆ ਮੇਰਾ ਤੋਂ ਜਿੰਨੇ ਸ਼ੁਕਰੀਆ ਤੁਹਾਡਾ ਇਤੋਂ ਦੇ ਕਰਕੇ ਆ ਜੀ ਬਰਫੀ ਗਿਆ ਲਾਇਆ ਤਾਂ ਉਹ ਤੁਹਾਨੂੰ ਮਿਲ ਗਿਆ ਉਹਨਾਂ ਨੂੰ ਲੋੜ ਆ ਲੈਂਦਾ ਸੀ ਸਾਰਿਆਂ ਦਾ ਧੰਨਵਾਦ ਬਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋਰ ਲਾਇਆ ਤੇ ਹੁਣ ਬਾਈ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮਾਡਲ ਹੈ ਇਹ ਸਾਡਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ ਅੱਜ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰਨ ਸੱਚੀ ਸਾਡਾ ਰੋਲ ਮਾਡਲ ਤੇ ਮੇਰਾ ਤਾਂ ਤਰਨ ਹਮੇਸ਼ਾ ਤੋਂ ਰੋਲ ਮਾਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰਨ ਨੂੰ ਵੇਖੋ ਤੇ ਬਹੁਤ ਬਹੁਤ ਧੰਨਵਾਦ ਤਰਨ ਚੱਕਦੇ ਫਟੇ ਹੁਣ ਬੱਲੇ ਬੱਲੇ ਕਰਾ ਲੈ ਠੀਕ ਆਜੋ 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 ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਤੇ ਧਰ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਦਾ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰ ਦਾ ਲੋਕ ਦੇ ਸਾਨੂੰ ਚੱਕ ਕੇ ਰਹੇ ਹੁੰਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਹੋਂ ਸਾਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਆ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਹੈ ਮੈਂ ਜੀ ਦੇ ਧੰਨਵਾਦ ਕਰਦਾ ਹਾਂ ਸਰਪਾਇਆ ਜੀ ਦਾ ਜੀ ਨੇ ਮੈਨੂੰ ਫਟ ਕਰੇ ਕਿ ਮੈਨੂੰ ਮਨੰ ਵਿੱਚ ਦਰਦ ਸਮਝਿਆ ਮੇਰਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡੀ ਤੁਹਾਡਾ ਇਤਨੇ ਕਰਕੇ ਅੱਜ ਅਰਪੀ ਕਲਾ ਯਾਰ ਹੁਣ ਤਾਂ ਮਿਲ ਗਿਆ ਹੁਣ ਕੰਮ ਰੋੜਾ ਲੱਗਾ ਦੱਸਿਆ ਸਾਰਿਆਂ ਦਾ ਧੰਨਵਾਦ ਬਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋਰ ਲਾਇਆ ਤੇ ਹੁਣ ਬਈ ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮਾਡਲ ਹੈ ਇਹ ਸਾਡਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ ਅੱਜ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰुण ਸੱਚੀ ਸਾਡਾ ਰੋਲ ਮਾਡਲ ਹੈ ਤੇ ਮੇਰਾ ਤਾਂ ਤਰुण ਹਮੇਸ਼ਾ ਤੋਂ ਰੋਲ ਮਾਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰुण ਨਾਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤਰुण ਕਾ ਕਦੇ ਬੱਟੇ ਹੁਣ ਬੱਲੇ ਬੱਲੇ ਕਰਾ ਲੈ ਠੀਕ